ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਬਹੁਤ ਜ਼ਿਆਦਾ ਈਜ਼ੀ ਰੈਸਪੀ dahi tadka, ਜੋ ਕਿ 5 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦਾ ਆ। ਜੇ ਰੈਸਪੀ ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇੱਥੇ ਅਸੀਂ 2 ਕੱਪ ਦਹੀਂ ਲਵਾਂਗੇ ਤੇ ਦਹੀਂ ਨੂੰ ਚੰਗੀ ਤਰ੍ਹਾਂ ਅਸੀਂ ਫੈਂਟ ਲਵਾਂਗੇ। ਤੁਸੀਂ ਇੱਥੇ ਮਧਾਣੀ ਨਾਲ ਵੀ ਦਹੀਂ ਫੈਂਟ ਸਕਦੇ ਹੋ। 2-3 ਮਿੰਟ ਵਾਸਤੇ ਅਸੀਂ ਇਹਨੂੰ ਫੈਂਟ ਲਵਾਂਗੇ। ਇੱਥੇ ਅਸੀਂ ਦਹੀਂ ਫੈਂਟ ਲਿਆ ਹੈ। ਦਹੀਂ ਬਿਲਕੁਲ ਤਿਆਰ ਹੋ ਗਿਆ ਹੈ ਤੜਕੇ ਵਾਸਤੇ। ਹੁਣ ਅਸੀਂ ਤੜਕਾ ਲਾ ਲਾਂਗੇ। 2 ਵੱਡੇ ਚਮਚ ਤੇਲ ਦੇ ਲਵਾਂਗੇ। ਤੇਲ ਗਰਮ ਹੋਣ ਤੇ ਪਾ ਦਾਂਗੇ ਇਹਦੇ ਵਿੱਚ ਅੱਧਾ ਚਮਚ ਜੀਰਾ, ਥੋੜੀ ਜਿਹੀ ਹਿੰਗ, ਥੋੜੇ ਕੜੀ ਪੱਤੇ ਤੇ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਅਦਰਕ, ਲਸਣ ਤੇ ਮਿਰਚਾਂ ਕੁੱਟੀਆਂ ਹੋਈਆਂ। ਇੱਥੇ ਮੈਂ 3-4 ਲਸਣ ਦੀਆਂ ਕਲੀਆਂ, ਅੱਧਾ ਇੰਚ ਅਦਰਕ ਤੇ ਇੱਕ ਮਿਰਚ ਨੂੰ ਕੁੱਟ ਲਿਆ ਸੀ। ਬਰਾਊਨ ਹੋਣ ਤੱਕ ਇਹਨੂੰ ਪਕਾਵਾਂਗੇ। ਇਹ ਦੇਖੋ, ਇੱਥੇ ਅਦਰਕ ਲਸਣ ਬਰਾਊਨ ਹੋ ਗਿਆ ਹੈ। ਹੁਣ ਪਾ ਦਾਂਗੇ ਇਹਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਬਰੀਕ ਕੱਟਿਆ ਹੋਇਆ ਪਿਆਜ਼ ਤੇ ਇਹਨੂੰ ਵੀ ਸੌਫਟ ਹੋਣ ਤੱਕ ਪਕਾਵਾਂਗੇ। ਪਿਆਜ਼ ਸਾਡਾ ਸੌਫਟ ਹੋ ਗਿਆ ਹੈ। ਹੁਣ ਸੁੱਕੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਹਲਦੀ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਤੇ ਅੱਧਾ ਚਮਚ ਗਰਮ ਮਸਾਲਾ ਪਾ ਕੇ 1-2 ਮਿੰਟ ਤੱਕ ਮਸਾਲਿਆਂ ਨੂੰ ਵੀ ਭੁੰਨ ਲਾਂਗੇ। ਮਸਾਲੇ ਅਸੀਂ ਲੋ ਫਲੇਮ ਤੇ ਪਾਣੇ ਨੇ। ਇਹਨੂੰ 2-3 ਮਿੰਟ ਤੱਕ ਭੁੰਨ ਕੇ ਗੈਸ ਦੀ ਫਲੇਮ ਬੰਦ ਕਰ ਦਾਂਗੇ। ਹੁਣ ਪਾ ਦਾਂਗੇ ਇਹਦੇ ਵਿੱਚ ਫੈਂਟਿਆ ਹੋਇਆ ਦਹੀਂ ਤੇ ਦਹੀਂ ਨੂੰ ਵੀ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 2 ਮਿੰਟ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਦਾਂਗੇ ਤੇ ਗੈਸ ਦੀ ਫਲੇਮ ਇੱਥੇ ਦੁਬਾਰਾ ਔਨ ਕਰ ਦਾਂਗੇ ਤੇ ਇਹਨੂੰ 2-3 ਮਿੰਟ ਵਾਸਤੇ ਗਰਮ ਕਰਾਂਗੇ। ਦਹੀਂ ਨੂੰ ਉਬਾਲਾ ਨਹੀਂ ਦੇਣਾ। ਫਿਰ ਇਹਦੇ ਉੱਪਰ ਪਾਵਾਂਗੇ ਇੱਕ ਛੋਟਾ ਜਿਹਾ ਤੜਕਾ। 1 ਚਮਚ ਦੇਸੀ ਘਿਓ ਵਿੱਚ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਤੜਕ ਕੇ ਇਹਦੇ ਉੱਪਰ ਪਾ ਦਾਂਗੇ। ਹੁਣ ਭੁੰਨੀ ਹੋਈ ਕਸੂਰੀ ਮੇਥੀ ਪਾ ਦਾਂਗੇ ਹੱਥਾਂ ਨਾਲ ਕ੍ਰਸ਼ ਕਰਕੇ। ਦੇਖੋ, dahi tadka ਦੇਖਣ ਵਿੱਚ ਵੀ ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਟੇਸਟੀ ਵੀ ਬਣਿਆ ਹੈ। ਹੁਣ ਸਰਵ ਕਰ ਲਾਂਗੇ ਦਹੀਂ ਤੜਕੇ ਨੂੰ। ਤੁਸੀਂ ਇਹਨੂੰ ਰੋਟੀ, ਪਰੌਂਠੇ ਕਿਸੇ ਚੀਜ਼ ਨਾਲ ਵੀ ਖਾ ਸਕਦੇ ਹੋ। ਚੌਲਾਂ ਨਾਲ ਵੀ ਇਹ ਬਹੁਤ ਟੇਸਟੀ ਲੱਗਦਾ ਆ। ਤੇ ਜੇ ਰੈਸਪੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ।